ਦੋਸਤੋ, ਜਿਵੇਂ ਕਿ ਅੱਜ ਕੱਲ੍ਹ ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ, ਕੋਈ ਬੱਚਾ ਆਪਣੇ ਨਾਨਕੇ ਗਿਆ ਹੋਇਆ, ਕੋਈ ਦਾਦਕੇ ਹੀ ਰਹਿ ਰਿਹਾ ਹੈ। ਸੋ ਬੱਚੇ ਅਕਸਰ ਜਿੱਦ ਕਰਦੇ ਆ ਕਿ ਅਸੀਂ ਪੂਲ ਦੇ ਵਿੱਚ, ਸਵੀਮਿੰਗ ਪੂਲ ਦੇ ਵਿੱਚ ਨਹਾ ਕੇ ਆਉਣਾ ਹੈ, ਮਸਤੀ ਕਰਕੇ ਆਉਣੀ ਹੈ, ਇੰਜੋਏ ਕਰਕੇ ਆਉਣਾ ਹੈ। ਜੇਕਰ ਤੁਹਾਡੇ ਬੱਚੇ ਐਦਾਂ ਜਿੱਦ ਕਰ ਰਹੇ ਆ ਤਾਂ ਤੁਸੀਂ ਉਹਨਾਂ ਨੂੰ ਅਵਾਇਡ ਕਰੋ। ਉਹਨਾਂ ਨੂੰ ਸਮਝਾਓ ਕਿ ਬੇਟਾ, ਇਸ ਦੇ ਨਾਲ ਤੁਹਾਨੂੰ ਕੋਈ ਸਕਿਨ ਡਿਸੀਜ਼, ਚਮੜੀ ਰੋਗ ਕਿਸੇ ਤਰ੍ਹਾਂ ਦਾ ਕੋਈ ਲੱਗ ਸਕਦਾ ਹੈ। ਕਿਉਂਕਿ ਅਕਸਰ ਕੀ ਹੁੰਦਾ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਐਦਾਂ ਦੇ ਬੱਚੇ ਵੱਡੇ ਹੈਗੇ ਆ ਜਿਹਨਾਂ ਨੂੰ ਚਮੜੀ ਰੋਗ ਦੀ ਸਮੱਸਿਆ ਹੈਗੀ ਹੈ। ਜਦੋਂ ਤੁਸੀਂ ਸਾਰੇ ਜਣੇ ਇਕੱਠੇ ਹੋ ਕੇ ਇੱਕ ਪਾਣੀ ਦੇ ਵਿੱਚ ਨਹਾਓਗੇ, ਜਿਨ੍ਹਾਂ ਨੂੰ ਪਹਿਲਾਂ ਪ੍ਰੋਬਲਮ ਹੈਗੀ ਹੈ, ਤਾਂ ਇਹ ਜਿਹੜਾ ਚਮੜੀ ਰੋਗ ਦਾ ਬੈਕਟੀਰੀਆ ਹੁੰਦਾ, ਸਕਿਨ ਡਿਸੀਜ਼ ਦੀ ਪ੍ਰੋਬਲਮ ਹੁੰਦੀ ਹੈ, ਇਹ ਬੈਕਟੀਰੀਆ ਟਰੈਵਲ ਕਰਦਾ ਹੈ, ਇੱਕ ਤੋਂ ਦੂਜੇ ਨੂੰ ਹੋ ਜਾਂਦਾ ਹੈ। ਇਸੇ ਸੰਬੰਧ ਦੇ ਵਿੱਚ ਮੈਡੀਕਲ ਕੌਂਸਲ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਜੇਕਰ ਤੁਸੀਂ ਇਕੱਠੇ ਹੋ ਕੇ ਕਿਸੇ ਇੱਕ ਜਗ੍ਹਾ ਦੇ ਉੱਤੇ ਨਹਾਉਂਦੇ ਹੋ ਤਾਂ ਤੁਹਾਨੂੰ ਸਕਿਨ ਡਿਸੀਜ਼ ਦੀ ਸਮੱਸਿਆ ਆ ਸਕਦੀ ਹੈ। ਕਿਸੇ ਨੂੰ ਇਹ ਸਮੱਸਿਆ ਹੈਗੀ ਹੈ ਤਾਂ ਉਹ ਤੁਹਾਨੂੰ ਵੀ ਹੋ ਸਕਦੀ ਹੈ। ਤੁਹਾਡੀ ਸਮੱਸਿਆ ਜੇਕਰ ਘੱਟ ਹੈ ਤਾਂ ਉਹ ਵੱਧ ਸਕਦੀ ਹੈ। ਤੁਹਾਡੇ ਤੋਂ ਕਿਸੇ ਹੋਰ ਨੂੰ ਵੀ ਇਹ ਸਮੱਸਿਆ ਆ ਸਕਦੀ ਹੈ। ਜਿਸ ਕਿਸੇ ਨੂੰ ਚਮੜੀ ਰੋਗ ਦੀ ਸਮੱਸਿਆ ਪਹਿਲਾਂ ਹੈਗੀ ਹੈ, ਉਹਨਾਂ ਨੂੰ ਬਿਲਕੁਲ ਅਵੋਇਡ ਕਰਨਾ ਚਾਹੀਦਾ, ਕਿਉਂਕਿ ਤੁਸੀਂ ਜਦੋਂ ਦੂਜੇ ਬੈਕਟੀਰੀਆ ਦੇ ਸੰਪਰਕ ਚ ਆਓਗੇ, ਤੁਹਾਡੀ ਸਮੱਸਿਆ ਉਲਟਾ ਜ਼ਿਆਦਾ ਵੱਧ ਜਾਏਗੀ ਘਟਣ ਦੀ ਬਜਾਏ। ਸੋ ਚਮੜੀ ਰੋਗ ਦੇ ਪੇਸ਼ੈਂਟ ਨੂੰ ਤਾਂ ਬਿਲਕੁਲ ਵੀ ਨਹੀਂ ਜਾਣਾ ਚਾਹੀਦਾ। ਬਾਕੀ ਜੇਕਰ ਤੁਸੀਂ ਜਾਣਾ ਵੀ ਚਾਹੁੰਦੇ ਹੋ ਤਾਂ ਤੁਹਾਨੂੰ ਸਲਾਹ ਦਿਆਂਗੇ ਜੀ ਕਿ ਤੁਸੀਂ ਕਰੋ ਐਦਾਂ ਦੇ ਪਾਣੀ ਦੇ ਵਿੱਚ ਜਾਣ ਦੇ ਜਿੱਥੇ ਤੁਹਾਨੂੰ ਸਾਰਿਆਂ ਦਾ ਇਕੱਠ ਹੋਵੇ। ਹੋ ਸਕਦਾ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਰੋਗ ਹੈਗਾ ਤਾਂ ਉਹ ਤੁਹਾਨੂੰ ਇਸ ਦੇ ਜ਼ਰੀਏ ਤੁਹਾਡੇ ਤੱਕ ਉਹ ਜਿਹੜਾ ਬੈਕਟੀਰੀਆ ਪਹੁੰਚ ਸਕਦਾ ਹੈ। ਸੋ ਦੋਸਤੋ, ਬਹੁਤ ਛੋਟੀ ਜਿਹੀ ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਆਏ ਸੀ। ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਵਾਂਗ ਕਿਸੇ ਹੋਰ ਵੀਰ ਭਾਈ ਨੂੰ ਵੀ ਇਹ ਵੀਡੀਓ ਦੇਖ ਕੇ ਫਾਇਦਾ ਹੋ ਸਕੇ।